ਲਾਗੇ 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 ਸਵੇਰੇ ਸਵੇਰੇ Wada Depot ਤੇ ਮੇਲੇ ਲਾਗੇ, ਲੋਕ ਦੂਰੋਂ ਦੂਰੋਂ ਆ ਗਏ, ਕਹਿੰਦੇ ਕੱਪੜੇ ਦਾ ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਕਰਤਾ। ਤੁਸੀਂ ਆ ਚੈੱਕ ਕਰ ਲਓ, ਕੱਲੇ ਕੱਲੇ ਦਾ ਰੇਟ ਲੈ ਕੇ ਲਾਤਾ। ਜਿੱਦਾਂ ਦੇ ਮਰਜ਼ੀ ਲੈ ਜਾਓ, ਕਢਾਈਆਂ ਵਾਲੇ ਲੈ ਜਾਓ, ਪਲੇਨ ਲੈ ਜਾਓ, ਬਹੁਤ ਸੋਹਣੇ ਸੋਹਣੇ ਸੂਟਾਂ ਦੇ ਉੱਤੇ ਵੱਡੀਆਂ ਆਫਰਾਂ Wada Depot ਨੇ ਲਾਤੀਆਂ। ਤਾਂ ਬਹੁਤ ਸੋਹਣਾ ਕੰਮ, ਬੁਟੀਕ ਸੂਟ ਨੌ ਸੌ ਰੁਪਈਆ ਬਾਜ਼ਾਰ ਦੇ ਵਿੱਚ, Wada Depot ਦੇ ਸਾਢੇ ਚਾਰ ਸੌ ਦੇ ਵਿੱਚ।
ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਧਾਗੇ ਦਾ ਕੰਮ ਕੀਤਾ ਹੈਗਾ, ਕਿੰਨੇ ਕਿੰਨੇ ਸੋਹਣੇ ਕੰਟਰਾਸਟ ਆ ਚੁੱਕੇ ਹੈਗੇ ਆ, ਕਿ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ। ਇਹ ਵੀ
ਆ ਕਾਟਨ ਦੇ ਸੂਟ ਆ ਗਏ ਆ, ਰੰਗ ਦੇਖ ਲਓ ਕਿੰਨੇ ਸੋਹਣੇ ਸੋਹਣੇ ਆ। ਹਜ਼ਾਰ ਹਜ਼ਾਰ ਰੁਪਈਆ ਬਾਜ਼ਾਰ ਦੇ ਵਿੱਚ ਆ, ਪਰ ਸਾਢੇ ਚਾਰ ਸੌ ਰੁਪਏ ਦਾ ਵੀ ਸੂਟ ਦੇ ਦੇਣਾ ਤੁਹਾਨੂੰ। ਜਿਹੜਾ ਬਾਜ਼ਾਰ 'ਚ ਅਠਾਰਾਂ ਸੌ ਦੋ ਹਜ਼ਾਰ ਰੁਪਏ ਦਾ ਸੂਟ, ਇੱਥੇ ਤੁਸੀਂ ਲੈ ਜਾਓ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ।
ਇੱਥੇ ਸਾਰੇ ਫੈਕਟਰੀ ਦੇ ਆਊਟਲੈਟ ਆ, ਮਿੱਲ ਦੇ ਰੇਟ ਤੇ ਸਮਾਨ ਵਿਕਦਾ, ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਵਿਕਦਾ। ਅਸੀਂ ਕੋਈ ਘਾਟਾ ਪਾ ਕੇ ਨਹੀਂ ਵੇਚਦੇ, ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਵਿਕਦਾ। ਬਾਜ਼ਾਰ ਤੁਸੀਂ ਜਿੱਦਾਂ ਹੁਣ ਆਹ ਸੂਟ ਲੈ ਲਓ, ਬਾਜ਼ਾਰ ਕੋਈ ਅੱਠ ਸੌ ਪਚਾਨਵੇਂ, ਕੋਈ ਹਜ਼ਾਰ, ਕੋਈ ਬਾਰਾਂ ਸੌ ਦਾ ਵੇਚੀ ਜਾਂਦਾ। ਸਾਡਾ ਰੇਟ ਹੈਗਾ ਜੇ ਪੰਜ ਸੌ ਪਚਾਨਵੇਂ ਰੁਪਈਏ।
ਇੱਕ ਹੋਰ ਫਾਇਦਾ ਕਰ ਦਿੰਦੇ ਆ। ਆ ਵੀ ਦੇਖੋ ਕਿੰਨਾ ਭਾਰੀ ਸੂਟ ਆ, ਕਢਾਈ ਕੱਢਿਆ ਹੈਗਾ, ਤੁਹਾਨੂੰ ਦੇ ਦੇਣਾ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ।
ਕਾਟਨ ਦਾ ਸੂਟ ਆ ਚੁੱਕਾ, ਆਲ ਓਵਰ ਸੂਟ ਮੈਣਾ, ਇਹਨਾਂ ਧਾਗੇ ਦਾ ਕੰਮ ਕੀਤਾ ਹੈਗਾ ਆ, ਠੀਕ ਹੈ। ਪੰਜ ਮੀਟਰ ਸੂਟ ਹੈਗਾ ਆ, ਚੌਦਾਂ ਪੰਦਰਾਂ ਸੌ ਘੱਟ ਨਹੀਂ ਮੈਣਾ ਹੈਗਾ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ।
ਕਰ ਲਓ, ਕਹਿੰਦੇ ਜਿਹੜਾ ਪਾਉਂਦਾ ਰੰਗ ਬਲੈਕ ਉਹ ਜਾਂਦਾ ਬਹੁਤ ਛੇਤੀ ਬਲੈਕ ਹੈ ਨਾ। ਪੈਂਤੀ ਸੌ ਦਾ ਸੂਟ ਬਾਜ਼ਾਰ ਦੇ ਵਿੱਚ, Wada Depot ਦੇ ਸਿਰਫ ਚੌਦਾਂ ਸੌ ਪਚਾਨਵੇਂ ਚ। ਤੁਸੀਂ ਰੈਡੀਮੇਡ ਸ਼ਰਾਰੇ ਗਰਾਰੇ ਲੈਣੇ, ਗੌਨ ਲੈਣੇ ਆ, ਸਾਡੇ ਕੋਲ ਅੱਠ ਸੌ ਪਚਾਨਵੇਂ ਤੋਂ ਸ਼ਰਾਰਾ ਸੂਟ ਸ਼ੁਰੂ ਆ, ਤੇਰਾਂ ਸੌ ਰੁਪਏ ਦੇ ਵਿੱਚ ਬਹੁਤ ਸਾਰਾ ਮਿਲ ਜਾਣਾ। ਜੇ ਤੁਸੀਂ ਇਦਾਂ ਦੇ ਭਾਰੇ ਭਾਰੇ ਪੀਸ ਵੀ ਲੈਣੇ ਆ, ਤੇ ਇਹਦੇ ਵਿੱਚ ਵੀ ਬਹੁਤ ਜ਼ਿਆਦੀਆਂ ਵੱਡੀਆਂ ਆਫਰਾਂ ਲੱਗੀਆਂ। ਲਓ ਵੀ ਲਾਗੇ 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 ਸਵੇਰੇ ਸਵੇਰੇ Wada Depot ਤੇ ਮੇਲੇ ਲਾਗੇ, ਲੋਕ ਦੂਰੋਂ ਦੂਰੋਂ ਆ ਗਏ, ਕਹਿੰਦੇ ਕੱਪੜੇ ਦਾ ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਕਰਤਾ।
ਭਾਜੀ ਤਿੰਨ ਤਿੰਨ ਗੁਣਾ ਘੱਟ ਕੀਤਾ ਤਾਂ ਹੀ ਸਵੇਰੇ ਸਵੇਰੇ ਮੇਲੇ ਲੱਗਦੇ ਹੈਗੇ ਆ। ਦੇਖੋ ਆਪਾਂ ਸੂਟ ਦੀ ਗੱਲ ਕਰ ਲੈਂਦੇ ਹੈਗੇ ਆ, ਅੱਠ ਨੌ ਸੌ ਬਾਹਰ ਘੱਟ ਨਹੀਂ ਮਿਲਦਾ, ਆਪਾਂ ਭਾਈ ਦੇਣਾ ਪੰਜ ਮੀਟਰ ਸੂਟ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ।
ਤੁਸੀਂ ਆ ਚੈੱਕ ਕਰ ਲਓ, ਕੱਲੇ ਕੱਲੇ ਦਾ ਰੇਟ ਲੈ ਕੇ ਲਾਤਾ। ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਸੱਤ ਸੌ, ਇੱਥੇ ਸੱਤ ਸੌ ਦੇ ਦੋ। ਜਿੱਦਾਂ ਦੇ ਮਰਜ਼ੀ ਲੈ ਜਾਓ, ਕਢਾਈਆਂ ਵਾਲੇ ਲੈ ਜਾਓ, ਪਲੇਨ ਲੈ ਜਾਓ, ਬਹੁਤ ਸੋਹਣੇ ਸੋਹਣੇ ਸੂਟਾਂ ਦੇ ਉੱਤੇ ਵੱਡੀਆਂ ਆਫਰਾਂ Wada Depot ਨੇ ਲਾਤੀਆਂ। ਤੁਸੀਂ ਦੇਖ ਲਓ, ਲੋਕ ਆ ਰਹੇ ਆ, ਆਪਣੇ ਮਨਪਸੰਦ ਦੇ ਕੱਪੜੇ ਆਪਣੀ ਮਰਜ਼ੀ ਦੇ ਨਾਲ ਹੀ ਲੈ ਕੇ ਜਾ ਰਹੇ ਆ।
ਆਹ ਦੇਖੋ ਭਾਜੀ ਕਿੰਨੇ ਕਿੰਨੇ ਸੋਹਣੇ ਸੂਟ ਆ ਗਏ ਚਾਰ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ, ਨੌ ਸੌ ਵਾਲਾ ਸੂਟ
ਆਹ ਦੇਖੋ, ਮਤਲਬ ਸਿੱਧੋ ਸਿੱਧਾ ਰੇਟ ਘੱਟ ਕਰਤਾ। ਬਹੁਤ ਸੋਹਣਾ ਕੰਮ, ਬੁਟੀਕ ਸੂਟ ਨੌ ਸੌ ਰੁਪਈਆ ਬਾਜ਼ਾਰ ਦੇ ਵਿੱਚ, Wada Depot ਦੇ ਸਾਢੇ ਚਾਰ ਸੌ ਦੇ ਵਿੱਚ। ਇਹਦੇ ਵਿੱਚ ਵੀ ਡਿਜ਼ਾਈਨ ਇੱਕ ਦੋ ਚਾਰ ਨਹੀਂ, ਸਾਡੇ ਕੋਲ ਹਜ਼ਾਰਾਂ ਹੀ ਡਿਜ਼ਾਈਨ ਮਿਲ ਜਾਣੇ ਆ, ਜਿਹੜਾ ਮਰਜ਼ੀ ਤੁਸੀਂ ਲੈ ਜਾਓ, ਸਾਢੇ ਤਿੰਨ ਸੌ, ਸਾਢੇ ਚਾਰ ਸੌ। ਆਹ ਵੀ ਦੇਖੋ, ਜਿਹੜੇ ਬਾਜ਼ਾਰ 'ਚ ਸੋਲਾਂ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਅਠਾਰਾਂ ਸੌ ਦੇ ਵਿੱਚ ਮਿਲਦੇ ਸੂਟ, ਇਹਦੇ ਉੱਤੇ ਵੀ ਬਹੁਤ ਵੱਡੀ ਆਫਰ ਲਾਤੀ ਆ। ਕਹਿੰਦੇ ਵੀ ਜਿਹੜਾ ਬਾਈ ਜੀ ਪੰਦਰਾਂ ਸੌ, ਸਤਾਰਾਂ ਅਠਾਰਾਂ ਸੌ, ਸਾਢੇ ਪੰਜ ਸੌ ਚ ਕਰਤਾ ਵੀ।
ਭਾਜੀ, ਸਾਢੇ ਪੰਜ ਸੌ ਫਾਇਦੇ ਕਰਨੇ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਧਾਗੇ ਦਾ ਕੰਮ ਕੀਤਾ ਹੈਗਾ, ਕਿੰਨੇ ਕਿੰਨੇ ਸੋਹਣੇ ਕੰਟਰਾਸਟ ਆ ਚੁੱਕੇ ਹੈਗੇ ਆ। ਆਪਾਂ ਚੁੰਨੀ ਦੀ ਗੱਲ ਕਰਨਾ, ਦੇਖੋ ਚੁੰਨੀ ਦਾ ਡਿਜ਼ਾਈਨਰ ਆ ਚੁੱਕੇ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ ਭਾਜੀ। ਇਹ ਵੀ
ਸੋ ਹੁਣ ਤੁਹਾਨੂੰ ਸੋਲਾਂ ਸਤਾਰਾਂ ਸੋਲਾਂ ਸੂਟ ਪੰਜ ਸੌ ਪੰਜਾਹ ਦੇ ਵਿੱਚ ਦੇ ਦੇਣਾ। ਇੱਥੇ ਤੁਸੀਂ ਚੈੱਕ ਕਰ ਲਓ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਜਾਓ। ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ, ਸਾਰਿਆਂ ਦੇ ਵੱਡੇ ਫਾਇਦੇ ਹੋ ਰਹੇ ਆ। ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਦੇ ਵਿੱਚ ਹੀ ਜਾਂਦੇ ਕੱਪੜਾ। ਆਹ ਵੀ ਤੁਸੀਂ ਚੈੱਕ ਕਰ ਲਓ ਵੈਰਾਈਟੀਆਂ।
ਹੈਵੀ ਚੀਜ਼ਾਂ ਆ ਦੇਖੋ, ਕੋਈ ਇੱਥੇ ਤੁਹਾਡੀ ਲੁੱਟ ਨਹੀਂ ਹੋਣੀ। ਹਰ ਇੱਕ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ। ਜਿਹੜਾ ਬਾਜ਼ਾਰ 'ਚ ਅਠਾਰਾਂ ਸੌ ਦੋ ਹਜ਼ਾਰ ਰੁਪਏ ਦਾ ਸੂਟ ਇੱਥੇ ਤੁਸੀਂ ਲੈ ਜਾਓ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ, ਸਿੱਧਾ ਸਿੱਧਾ ਰੇਟ ਲਿਖ ਕੇ ਲਾਤਾ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਛੇ ਸੌ ਪਚਾਨਵੇਂ ਚ। ਮੈਂ ਦੁੱਧ ਥੋੜੇ ਨਾਲ ਠੰਡੇ ਕਲਰ ਦੇਣੇ ਹੈਗੇ ਉਹਨਾਂ ਨੇ, ਕੱਪੜਾ ਦੇਖਣਾ ਵਧੀਆ ਆ ਚੁੱਕਾ। ਨਾਲ ਦੇਖੋ ਚੁੰਨੀਆਂ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ।
ਆ ਦੇਖੋ ਜੀ ਬੁਲਬੁਲ ਦੇ ਬੱਚਿਆਂ ਵਰਗੇ ਸੂਟ। ਨਾਲੇ ਵੱਡੀ ਗੱਲ ਤੁਸੀਂ ਇਹ ਦੇਖ ਲਓ ਵੀ ਆਪਣੇ ਆਪ ਹੀ ਇੱਥੋਂ ਨਾ ਪਸੰਦ ਕਰਕੇ ਲੋਕ ਲਈ ਜਾਂਦੇ ਹੈਗੇ ਆ। ਆ ਕਾਟਨ ਦੇ ਸੂਟ ਆ ਗਏ ਆ, ਰੰਗ ਦੇਖ ਲਓ ਕਿੰਨੇ ਸੋਹਣੇ ਸੋਹਣੇ ਆ। ਹਜ਼ਾਰ ਹਜ਼ਾਰ ਰੁਪਈਆ ਬਾਜ਼ਾਰ ਦੇ ਵਿੱਚ ਆ, ਪਰ ਸਾਢੇ ਚਾਰ ਸੌ ਰੁਪਏ ਦਾ ਇਹ ਵੀ ਸੂਟ ਦੇ ਦੇਣਾ ਤੁਹਾਨੂੰ।
ਆਹ ਦੇਖੋ ਚਾਰ ਸੌ ਪੰਜਾਹ ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਆ ਚੁੱਕੇ। ਨਾਲ ਦੇਖੋ ਦੁਪੱਟੇ ਭਾਜੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ ਮਹਾਰਾਜ, ਫੁੱਲ ਵੀ ਪੂਰੇ ਮਹਿਕਦੇ ਹੈਗੇ ਆ ਮਹਾਰਾਜ, ਪਰਫਿਊਮ ਲਾਉਣ ਲੋੜ ਨਹੀਂ ਪੈਣੀ ਹੈਗੀ, ਇੰਨੇ ਸੋਹਣੇ ਆ ਚੁੱਕੇ ਹੈਗੇ ਤੁਹਾਡੇ ਵਾਸਤੇ ਸੂਟ ਦੇਖੋ।
ਸੋ ਇੱਥੇ ਬਹੁਤ ਸਾਰਾ ਫਾਇਦਾ। ਇੱਧਰ ਵੀ ਤੁਸੀਂ ਦੇਖ ਲਓ, ਸਵੇਰ ਤੋਂ ਸ਼ਾਮ ਤੱਕ ਮੇਲੇ ਲੱਗੇ ਹੋਏ ਆ, ਲੋਕ ਦੂਰੋਂ ਦੂਰੋਂ ਆ ਗਏ ਆ। ਤੁਹਾਨੂੰ ਹੈਵੀ ਵੈਰਾਈਟੀ ਵੀ ਆਪਾਂ ਦਿਖਾਉਣੀ ਹੈਗੀ ਆ, ਉੱਥੇ ਵੀ ਆਪਾਂ ਦੇਖਦੇ ਆ। ਪਰ ਰਕੇਸ਼ ਗਾਂਧੀ ਨਾਲ ਸਰ ਨਾਲ ਗੱਲ ਕਰਦੇ ਆ। ਮੈਂ ਤਾਂ ਹੈਰਾਨ ਆ ਜੀ, ਨਾ ਫੈਕਟਰੀ ਦੇ ਵਿੱਚ ਇਹ ਰੇਟ ਆ, ਨਾ ਮਿੱਲ ਦੇ ਵਿੱਚ ਰੇਟ ਆ, ਜੋ ਤੁਸੀਂ ਸਾਢੇ ਤਿੰਨ ਸੌ, ਸਾਢੇ ਚਾਰ ਸੌ, ਪੰਜ ਸੌ ਦੇਈ ਜਾਂਦੇ ਹੋ। ਸਮਝੋ ਬਾਹਰ ਅੱਜ ਗੱਲਾਂ।
ਇੱਥੇ ਸਾਰੇ ਫੈਕਟਰੀ ਦੇ ਆਊਟਲੈਟ ਆ, ਮਿੱਲ ਦੇ ਰੇਟ ਤੇ ਸਮਾਨ ਵਿਕਦਾ, ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਵਿਕਦਾ ਸੀ, ਕੋਈ ਘਾਟਾ ਪਾ ਕੇ ਨਹੀਂ ਵੇਚਦੇ, ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਵਿਕਦਾ। ਬਾਜ਼ਾਰ ਤੁਸੀਂ ਜਿੱਦਾਂ ਹੁਣ ਆਹ ਸੂਟ ਲੈ ਲਓ, ਬਾਜ਼ਾਰ ਕੋਈ ਅੱਠ ਸੌ ਪਚਾਨਵੇਂ, ਕੋਈ ਹਜ਼ਾਰ, ਕੋਈ ਬਾਰਾਂ ਸੌ ਦਾ ਵੇਚੀ ਜਾਂਦਾ। ਸਾਡਾ ਰੇਟ ਹੈਗਾ ਜੇ ਪੰਜ ਸੌ ਪਚਾਨਵੇਂ ਰੁਪਈਏ।
ਅੱਛਾ, ਇਹ ਵੀ ਮੈਂ ਪਹਿਲਾ ਸ਼ੋਰੂਮ ਦੇਖਿਆ ਜਿੱਥੇ ਹਰ ਇੱਕ ਚੀਜ਼ ਦੇ ਉੱਤੇ ਰੇਟ ਲਿਖੇ ਨੇ, ਰੇਟ ਲਿਖਦੇ ਨਹੀਂ, ਮੰਗਦੇ ਕੁਝ ਹੋਰ ਆ, ਦਿੰਦੇ ਹੋਰ ਆ, ਕਸਟਮਰ ਦੀ ਲੁੱਟ ਹੋ ਜਾਂਦੀ ਆ।
ਦੇਖੋ ਜੀ, ਇੱਥੇ ਇਮਾਨਦਾਰੀ ਨਾਲ ਕੰਮ ਹੋਣਾ, ਹਰ ਸੂਟ ਦੇ ਉੱਤੇ ਟੈਗ ਲੱਗਾ, ਰੇਟ ਦਾ ਟੈਗ ਲੱਗਾ ਆ। ਤੁਸੀਂ ਸਾਰੇ ਪਾਸੇ ਘੁੰਮ ਕੇ ਦੇਖ ਸਕਦੇ, ਹਰ ਵੈਰਾਈਟੀ ਤੇ ਰੇਟ ਲੱਗਾ ਹੋਇਆ ਔਰ ਸਾਰੇ ਸੂਟ ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਇੱਥੇ ਮਿਲਦੇ ਆ।
ਹੂੰ ਆ ਹੁਣ ਤੁਸੀਂ ਚੈੱਕ ਕਰ ਲਓ, ਇਹਦੀ ਫੋਟੋ ਵੀ ਖਿੱਚ ਲਓ, ਇਹਦੀ ਵੀਡੀਓ ਬਣਾ ਲਓ, ਜਾ ਕੇ ਰੇਟ ਪਤਾ ਕਰ ਲਿਓ। ਕੋਈ ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ, ਪਰ ਇੱਥੇ ਰੇਟ ਲੱਗਾ। ਫੋਟੋ ਵਾਲਾ ਸੂਟ ਆ, ਮਾਡਲ ਵਾਲਾ ਸੂਟ ਆ, ਪੰਜ ਸੌ ਪਚਾਨਵੇਂ ਦੇ ਵਿੱਚ ਤੇ ਤੁਹਾਨੂੰ ਆਪਾਂ ਦੇ ਦੇਣਾ ਹੈਗਾ। ਮੈਂ ਤਾਂ ਆ ਵੀ ਸਰ ਦੇਖ ਰਿਹਾ ਬਈ ਬੜੇ ਬੁਟੀਕ ਪੀਸ, ਇਹਦਾ ਵਿੱਚ ਵੀ
ਇਹ ਸਾਰਿਆਂ ਦੇ ਉੱਤੇ ਰੇਟ ਲੱਗੇ ਹੋਏ, ਹਰ ਵੈਰਾਈਟੀ ਦਾ ਰੇਟ ਹਰ ਪੀਸ ਦੇ ਉੱਤੇ ਲੱਗਾ ਹੋਇਆ ਔਰ ਸਾਰੇ ਪੰਜ ਤੋਂ ਦਸ ਰੁਪਏ ਪ੍ਰੋਫਿਟ ਦੇ ਨਾਲ ਇੱਥੇ ਵਿਕਦੇ ਆ। ਵਿਕਦੇ ਕੁਆਂਟੀਟੀ 'ਚ ਆ, ਸਿੱਧੇ ਮਿਲ ਰੇਟ ਤੇ ਸਮਾਨ ਆਉਂਦਾ, ਇਸ ਕਰਕੇ ਰੇਟ ਵੀ ਸਸਤਾ ਔਰ ਹਰ ਇੱਕ ਨੂੰ ਫਾਇਦਾ ਹੁੰਦਾ ਹੈਗਾ ਇੱਥੇ ਆ ਕੇ ਜੀ।
ਜਿਹੜੇ ਆ ਸਸਤੇ ਸੂਟ ਆ, ਇਹ ਚ ਤਾਂ ਮੈਂ ਦੇਖ ਲਿਆ ਵੀ ਵਾਕਈ ਬਹੁਤ ਸਾਰਾ ਫਾਇਦਾ ਜੇ ਕਿਸੇ ਨੇ ਵਿਆਹ ਸ਼ਾਦੀ ਲਈ ਲੈਣਾ, ਐਨ ਆਰ I.
ਉਹ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਂਦੇ। ਵਿਆਹ ਸ਼ਾਦੀ ਦਾ ਬਹੁਤ ਜ਼ਿਆਦਾ ਫਾਇਦਾ ਜੀ। ਬਾਜ਼ਾਰ ਸੂਟ ਪੰਜ ਹਜ਼ਾਰ ਦਾ ਹੁੰਦਾ, ਇੱਥੇ ਰੇਟ ਹੀ ਚੌਦਾਂ ਸੌ ਨਿਕਲਦਾ ਹੈਗਾ ਉਹਦਾ। ਸੋ ਬਿਲਕੁਲ ਇੰਨੀ ਵੈਰਾਈਟੀ ਆ ਚੁੱਕੀ ਆ, ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਹੋ ਜੀ।
ਅੱਛਾ, ਪੰਜ ਹਜ਼ਾਰ ਵਾਲਾ ਚੌਦਾਂ ਸੌ ਚ। ਸੋ ਲਓ ਜੀ, ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਵੱਡੇ ਫਾਇਦੇ ਆ। ਦੇਖੋ ਜੀ, ਬੁਟੀਕਾਂ ਵਾਲੇ ਪੀਸ ਵੱਡੇ ਵੱਡੇ ਸ਼ੋਰੂਮਾਂ 'ਚ ਜਿਹੜੇ ਪੰਜ ਪੰਜ ਹਜ਼ਾਰ ਰੁਪਈਆ, ਇੱਥੇ ਚੌਦਾਂ ਸੌ, ਪੰਦਰਾਂ ਸੌ ਦੇ ਵਿੱਚ ਤੁਹਾਨੂੰ ਦੇ ਦੇਣੇ ਆ। ਆ ਵੀ ਬਾਈ ਜੀ ਵੈਰਾਈਟੀਆਂ ਦਿਖਾ ਦਿਓ। ਅੱਠ ਸੌ ਪਚਾਨਵੇਂ ਦੇ ਵਿੱਚ ਵੀ ਤੁਸੀਂ ਦੇਖੋ ਵੀ ਕਿੰਨੇ ਹੈਵੀ ਪੀਸ ਹੈਗੇ ਆ।
ਆਹ ਦੇਖੋ ਕਿੰਨੇ ਕਿੰਨੇ ਸੂਟ ਆ ਚੁੱਕੇ ਹੈਗੇ। ਇਹਨਾਂ ਦੇਖੋ ਗਲੇ ਦੀ ਕਢਾਈ ਆ ਚੁੱਕੀ ਹੈਗੀ ਆ ਤੇ ਕਿੰਨੇ ਸੋਹਣੇ ਨਾਲ ਮੈਚਿੰਗ ਆ ਚੁੱਕੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ ਅੱਠ ਸੌ ਤੇ ਪਚਾਨਵੇਂ ਭਾਜੀ, ਬਾਰਾਂ ਤੇਰਾਂ ਸੌ ਘੱਟ ਨਹੀਂ ਮਿਲਣਾ ਬਾਹਰੋਂ, ਠੀਕ ਆ। ਆਪਾਂ ਅੱਠ ਸੌ ਪਚਾਨਵੇਂ ਦੇਣੇ ਹੈਗੇ ਆ।
ਆਹ ਦੇਖੋ, ਨਾਲੇ ਰੰਗ ਵੀ ਤੁਸੀਂ ਜਿੰਨੇ ਮਰਜ਼ੀ ਲੈ ਜਾਓ, ਡਿਜ਼ਾਈਨ ਦੇਖੋ ਗਲੇ ਤੇ ਬੜੇ ਸੋਹਣੇ ਆ। ਰੇਟ ਅੱਠ ਸੌ ਪਚਾਨਵੇਂ ਆ। ਇਹ ਵੱਡਾ ਡਿਪੂ ਆਜ਼ਾਦ ਚੌਂਕ BANGA. ਸੋ ਆ ਵੀ ਤੁਸੀਂ ਚੈੱਕ ਕਰ ਲਓ ਨਾ, ਕੋਈ ਇਹਨੂੰ ਪਾਕਿਸਤਾਨੀ ਕਹਿ ਰਿਹਾ, ਕੋਈ ਇਹਨੂੰ ਅਫਗਾਨੀ ਸੂਟ ਕਹਿ ਰਿਹਾ, ਤੇ ਇਦਾਂ ਕਹਿ ਕਹਿ ਕੇ ਇਹ ਪੈਂਤੀ ਪੈਂਤੀ ਸੌ ਰੁਪਈਆ ਬਾਜ਼ਾਰ ਦੇ ਵਿੱਚ ਵਿਕ ਰਿਹਾ ਸੂਟ ਆ, ਤੁਸੀਂ ਹੁਣ ਚੈੱਕ ਕਰ ਲਓ ਹਨਾ। ਪਰ Wada Depot ਤੇ ਇਦਾਂ ਦਾ ਕੋਈ ਕੰਮ ਨਹੀਂ ਹੈਗਾ, ਕੋਈ ਲੁੱਟ ਨਹੀਂ, ਕੋਈ ਠੱਗੀ ਨਹੀਂ, ਕੋਈ ਠੋਰੀ ਨਹੀਂ। ਇਹਦੇ ਨਾਲ ਤੁਸੀਂ ਦੁਪੱਟਾ ਵੀ ਚੈੱਕ ਕਰ ਲਓ। ਇਹ ਤੁਹਾਨੂੰ ਅਸੀਂ ਦੇਣਾ ਹੈਗਾ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ। ਇਹ ਵੀ ਸੂਟ ਦੇ ਦੇਣਾ, ਹੈਵੀ ਪੀਸ ਦੇ ਰਹੇ ਆ।
ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਨਾਲ ਦੇਖੋ ਧਾਗੇ ਦੇ ਕੰਮ ਕਿੰਨੇ ਕਿੰਨੇ ਵਧੀਆ ਕੀਤੇ ਹੈਗੇ ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਦੁਪੱਟਾ ਵੀ ਕਿੰਨਾ ਵਧੀਆ ਆ ਚੁੱਕਿਆ ਵੀ ਆਪਾਂ ਅੱਠ ਸੌ ਪਚਾਨਵੇਂ ਦੇਣਾ। ਇਹ ਚ ਰੰਗ ਤੁਹਾਨੂੰ ਡਿਜ਼ਾਈਨ ਵੱਖੋ ਵੱਖਰੇ ਮਿਲਣੇ ਹੈਗੇ ਆ।
ਆ ਲਓ ਜੀ, ਇੱਕ ਹੋਰ ਫਾਇਦਾ ਕਰ ਦਿੰਦੇ ਆ। ਆ ਵੀ ਦੇਖੋ ਕਿੰਨਾ ਭਾਰੀ ਸੂਟ ਆ, ਕਢਾਈ ਕੱਢਿਆ ਹੈਗਾ। ਇਹ ਅੱਠ ਸੌ ਪਚਾਨਵੇਂ ਨਹੀਂ, ਇਹ ਹੋਰ ਰੇਟ ਘੱਟ ਗਿਆ। ਇਹ ਆਪਾਂ ਤੁਹਾਨੂੰ ਦੇ ਦੇਣਾ ਸਿਰਫ ਛੇ ਸੌ ਪਚਾਨਵੇਂ ਦੇ ਵਿੱਚ। ਰੇਟ ਇਹਦਾ ਵੀ ਲਿਖ ਕੇ ਲੱਗਾ, ਚਾਹੇ ਨਿਆਣਾ ਆ ਜਾਵੇ, ਸਿਆਣਾ ਆ ਜਾਵੇ, ਬਜ਼ੁਰਗ ਆ ਜਾਵੇ, ਲੁੱਟ ਨਹੀਂ ਹੋਣੀ। ਆ ਦੇਖੋ ਆਪਣੇ ਆਪ ਹੀ ਲੋਕ ਇੱਥੋਂ ਜਿਹੜਾ ਕਿ ਕੱਪੜਾ ਖਰੀਦੀ ਜਾਂਦੇ ਆ, ਕੋਈ ਸੇਲਮੈਨ ਦੀ ਲੋੜ ਨਹੀਂ, ਕਿਉਂਕਿ ਲੋਕਾਂ ਨੂੰ ਟਰਸਟ ਆ, ਲੋਕਾਂ ਨੂੰ ਪਤਾ ਵੀ ਕੱਪੜਾ ਚੰਗਾ ਮਿਲ ਜਾਣਾ, ਰੇਟ ਘੱਟ ਮਿਲਣਾ।
ਆ ਵੀ ਦੇਖੋ ਸੂਟ ਕਿੰਨਾ ਸੋਹਣਾ ਆ ਚੁੱਕਿਆ ਹੈਗਾ ਆ, ਕਾਟਨ ਦਾ ਸੂਟ ਆ ਚੁੱਕਾ, ਆਲ ਓਵਰ ਸੂਟ ਮਿਲਣਾ, ਇਹਨਾਂ ਧਾਗੇ ਦਾ ਕੰਮ ਕੀਤਾ ਹੈਗਾ ਆ, ਠੀਕ ਹੈ। ਪੰਜ ਮੀਟਰ ਸੂਟ ਹੈਗਾ ਆ, ਚੌਦਾਂ ਪੰਦਰਾਂ ਸੌ ਘੱਟ ਨਹੀਂ ਮਿਲਣਾ ਹੈਗਾ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ। ਆ ਦੇਖੋ ਚੁੰਨੀ ਨਾਲ ਕਿੰਨੀ ਟੋਰੀ ਆ ਚੁੱਕੀ ਹੈ ਕਿ ਧਾਗੇ ਦਾ ਕੰਮ ਕੀਤਾ ਵੀ ਭਾਜੀ ਵੀ।
ਆਹ ਦੇਖੋ ਜੀ, ਇੱਕ ਹੋਰ ਫਾਇਦਾ ਕਰ ਦਿੰਦੇ ਆ। ਪੇਂਟ ਵਾਲਾ ਸੂਟ ਦੇਖੋ ਲੱਦਿਆ ਪਿਆ ਸਾਰਾ, ਫਰੰਟ ਦੇਖ ਲਓ। ਆਹ ਦੇਖੋ ਦੁਪੱਟੇ ਤੇ ਵੀ ਦੇਖੋ ਕਿੰਨਾ ਸੋਹਣਾ ਕੰਮ ਆ। ਇਹ ਕੋਈ ਪੈਂਤੀ ਸੌ ਚਾਰ ਹਜ਼ਾਰ ਨਹੀਂ, ਇਹ ਵੀ ਤੁਹਾਨੂੰ ਦੇ ਦੇਣਾ ਸਿਰਫ ਗਿਆਰਾਂ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ। ਇਦਾਂ ਦੀਆਂ ਵੈਰਾਈਟੀਆਂ ਦੇਖੋ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਮਤਲਬ ਵਿਆਹਾਂ ਸ਼ਾਦੀਆਂ ਵਾਲਿਆਂ ਲਈ ਤਾਂ ਬਹੁਤ ਸਾਰਾ ਫਾਇਦਾ ਇੱਥੇ ਹੋ ਰਿਹਾ ਹੈਗਾ।
ਸੋ ਭਾਜੀ ਇਹ ਵੀ ਦੇਖੋ ਸੂਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਮਹਾਰਾਜ, ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਦਾ। ਇਹ ਆਪਾਂ ਤੁਹਾਨੂੰ ਦੇਣਾ ਤੇਰਾਂ ਸੌ ਤੇ ਪੰਜਾਹ ਰੁਪਏ ਵਿੱਚ।
ਹੂੰ
ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ, ਲੇਖੇ ਲਗਾਤਾ ਬਕਾਇਦਾ ਸਿਰਫ ਤੇਰਾਂ ਸੌ ਤੇ ਪੰਜਾਹ ਰੁਪਏ ਚ। ਇਹ ਚ ਰੰਗ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ, ਤੁਸੀਂ ਮਰਜ਼ੀ ਡਿਜ਼ਾਈਨ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਇੱਥੇ ਨਾਲੇ ਹਨਾ, ਆਹ ਵੀ ਦੇਖੋ ਤੁਸੀਂ, ਇਹ ਟ੍ਰੈਂਡਿੰਗ ਦੇ ਵਿੱਚ ਜਿਹੜਾ ਸੂਟ ਬਾਜ਼ਾਰ 'ਚ ਆਉਂਦਾ ਪਹਿਲੇ ਦਿਨ ਹੀ ਇੱਥੇ ਪਹੁੰਚ ਜਾਂਦਾ, ਨਹੀਂ ਤਾਂ ਬਾਕੀ ਦੁਕਾਨਦਾਰਾਂ ਦੇ ਕੋਲ ਮਹੀਨਾ ਮਹੀਨਾ ਵੀਹ ਵੀਹ ਦਿਨ ਬਾਅਦ ਕੱਪੜਾ ਆਉਂਦਾ। ਪਰ ਇੱਥੇ ਤੁਹਾਨੂੰ ਆਹ ਵੀ ਦੇਖੋ ਤੁਸੀਂ, ਬੜਾ ਸੋਹਣਾ ਪੀਸ ਆ, ਤੇਰਾਂ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ। ਰੰਗ ਵੀ ਬਹੁਤ ਸੋਹਣੇ, ਮਤਲਬ ਗਰਮੀਆਂ ਦੇ ਤੋਹਫੇ ਆ ਇਹ ਜਿਹੜੇ ਆ।
ਮਤਲਬ ਤੋਹਫੇ ਦੇਖੋ ਕਿੰਨੇ ਸੋਹਣੇ ਆ ਚੁੱਕੇ ਤੇਰਾਂ ਸੌ ਪੰਜਾਹ ਰੁਪਏ ਚ, ਨਾਲ ਕਿੰਨਾ ਸੋਹਣਾ ਨੈਕ ਤੇ ਕੰਮ ਕੀਤਾ ਹੈਗਾ ਤੇ ਨਾਲ ਦੇਖੋ ਡਿਜ਼ਾਈਨਰ ਘੇਰੇ ਆ ਚੁੱਕੇ ਹੈਗੇ, ਲੈਸਾਂ ਲੱਗੀਆਂ ਬਕਾਇਦਾ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ। ਇਹ ਵੀ ਆਪਾਂ ਤੇਰਾਂ ਸੌ ਤੇ ਪੰਜਾਹ ਰੁਪਏ ਵਿੱਚ ਦੇਣਾ ਹੈਗਾ ਆ।
ਲਓ ਜੀ, ਆਹ ਵੀ ਚੈੱਕ ਕਰ ਲਓ, ਕਹਿੰਦੇ ਜਿਹੜਾ ਪਾਉਂਦਾ ਰੰਗ ਬਲੈਕ ਉਹ ਜਾਂਦਾ ਬਹੁਤ ਛੇਤੀ ਬਲੈਕ ਹੈ ਨਾ। ਪੈਂਤੀ ਸੌ ਦਾ ਸੂਟ ਬਾਜ਼ਾਰ ਦੇ ਵਿੱਚ, Wada Depot ਦੇ ਸਿਰਫ ਚੌਦਾਂ ਸੌ ਪਚਾਨਵੇਂ ਚ। ਇੱਥੇ ਇੱਕ ਡਿਜ਼ਾਈਨ ਆ, ਦੇਖੋ ਸਾਰੇ ਹੀ ਸੂਟ ਲਾਤੇ ਆ, ਹੈਵੀ ਹੈਵੀ ਡਿਜ਼ਾਈਨ ਲਾਤੇ ਆ, ਰੇਟ ਸ਼ਰੇਆਮ ਲਿਖ ਕੇ ਲਾਤਾ। ਬਾਜ਼ਾਰ ਦਾ ਪੈਂਤੀ ਸੌ ਰੁਪਈਆ, Wada Depot ਦਾ ਚੌਦਾਂ ਸੌ ਪਚਾਨਵੇਂ ਦੇ ਵਿੱਚ ਦਵਾਂਗੇ। ਆਹ ਵੀ ਡਿਜ਼ਾਈਨ ਬੜਾ ਸੋਹਣਾ ਆ।
ਭਾਜੀ ਲੁੱਟ ਕਰਤੀ ਬੰਦ Wada Depot. ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ, ਘੇਰੇ ਤੇ ਕਿੰਨਾ ਵਧੀਆ ਕੰਮ ਆ ਤੇ ਨੈਕ ਤੇ ਕਿੰਨਾ ਵਧੀਆ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਸੋਹਣੀਆਂ ਆ ਚੁੱਕੀਆਂ ਕੰਟਰਾਸਟ। ਇਹ ਵੀ ਆਪਾਂ ਤੁਹਾਨੂੰ ਦੇਣਾ ਕੌਡੀਆਂ ਦੇ ਭਾਅ ਸਿਰਫ ਦੇਣਾ ਚੌਦਾਂ ਸੌ ਤੇ ਪਚਾਨਵੇਂ ਚ। ਰੰਗ ਡਿਜ਼ਾਈਨ ਤੁਹਾਨੂੰ ਵਿੱਚ ਵੱਖੋ ਵੱਖਰੇ ਮਿਲਣੇ ਹੈਗੇ ਆ।
ਦੇਖੋ ਜੀ, ਰੰਗ ਤਾਂ ਮੈਂ ਕਹਿੰਦਾ ਪੂਰੀ ਬਹਿ ਬਹਿ, ਜਿੰਨੇ ਰੰਗ ਜਿੱਦੇ ਡਿਜ਼ਾਈਨ ਹੈਵੀ ਹੈਵੀ ਤੁਹਾਨੂੰ ਇੱਥੇ ਮਿਲ ਜਾਣੇ ਆ, ਰੂਹ ਖੁਸ਼ ਹੋਣੀ ਆ। ਦੇਖੋ ਸੂਟਾਂ ਦੇ ਨਾਲ ਦੁਪੱਟੇ ਵੀ ਦੇਖੋ ਕੰਟਰਾਸਟ ਦੇ ਵਿੱਚ ਬੜੇ ਮੈਚ ਕਰਕੇ ਦੇ ਰਹੇ ਆ। ਪੈਂਤੀ ਸੌ ਰੁਪਈਆ ਬਾਜ਼ਾਰ 'ਚ ਆ, ਪਰ ਇਹ ਵੀ ਤੁਹਾਨੂੰ ਚੌਦਾਂ ਸੌ ਪਚਾਨਵੇਂ 'ਚ ਆਪਾਂ ਦੇ ਦੇਣਾ।
ਆ ਦੇਖੋ ਵੀ ਨੈਕ ਵਾਲਾ ਸੂਟ ਆ ਚੁੱਕਾ ਹੈ ਵੀ ਚੌਦਾਂ ਸੌ ਪਚਾਨਵੇਂ ਰੁਪਏ ਵਿੱਚ। ਡਿਜ਼ਾਈਨਿੰਗ ਬਹੁਤ ਸੁਪਰ ਸੁਪਰ ਆ ਚੁੱਕੀ ਹੈ। ਬਾਕੀ ਤੁਸੀਂ ਨਵੀਂ ਨਵੀਂ ਅਪਡੇਟ ਦੇਖਣੀ ਸਾਡੇ ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਨੂੰ Wada Depot ਦੇ ਪੇਜ ਲਾਈਕ ਫੋਲੋ ਕਰ ਸਕਦੇ ਹੈਗੇ ਆ।
ਦੇਖੋ ਜੀ, ਬਹੁਤ ਸਾਰੀਆਂ ਵੈਰਾਈਟੀਆਂ ਚੌਦਾਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਮਿਲ ਜਾਣੀਆਂ। ਇਦਾਂ ਦੇ ਪੀਸ ਤੁਹਾਨੂੰ ਬਹੁਤ ਮਿਲ ਜਾਣੇ ਆ। ਇਸ ਤੋਂ ਇਲਾਵਾ ਤੁਸੀਂ ਰੈਡੀਮੇਡ ਸ਼ਰਾਰੇ ਗਰਾਰੇ ਲੈਣੇ, ਗਾਊਨ ਲੈਣੇ ਆ, ਸਾਡੇ ਕੋਲ ਅੱਠ ਸੌ ਪਚਾਨਵੇਂ ਤੋਂ ਸ਼ਰਾਰਾ ਸੂਟ ਸ਼ੁਰੂ ਆ, ਤੇਰਾਂ ਸੌ ਰੁਪਏ ਦੇ ਵਿੱਚ ਬਹੁਤ ਸਾਰਾ ਮਿਲ ਜਾਣਾ। ਜੇ ਤੁਸੀਂ ਇਦਾਂ ਦੇ ਭਾਰੇ ਭਾਰੇ ਪੀਸ ਵੀ ਲੈਣੇ ਆ ਤੇ ਇਹਦੇ ਵਿੱਚ ਵੀ ਬਹੁਤ ਜ਼ਿਆਦੀਆਂ ਵੱਡੀਆਂ ਆਫਰਾਂ ਲੱਗੀਆਂ, ਮਤਲਬ ਲਹਿੰਗੇ, ਗੌਨ, ਡਰੈਸਾਂ। ਉਹ ਦੇਖੋ ਜਿੱਦਾਂ ਜਿੱਦਾਂ ਟਾਈਮ ਹੋਈ ਜਾਂਦਾ, ਕਸਟਮਰ ਗਰੁੱਪਾਂ ਦੇ ਗਰੁੱਪ ਬਣਾ ਕੇ ਇੱਥੇ ਆ ਰਹੇ ਹੈਗੇ ਆ। ਸੋ ਛੇਤੀ ਪਹੁੰਚ ਜਾਓ ਤੁਸੀਂ। ਸਾਡਾ ਪੇਜ ਵੀ ਹੁਣੇ ਫੋਲੋ ਕਰ ਲਓ ਇੰਸਟਾਗ੍ਰਾਮ ਤੇ, Wada Depot ਆਜ਼ਾਦ ਚੌਂਕ BANGA, ਫੇਸਬੁੱਕ ਤੇ ਫੋਲੋ ਕਰ ਲਓ। ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਤੁਸੀਂ ਰੀਸੇਲਰ ਹੋ, ਬਹੁਤ ਸਾਰੇ ਤਾਂ ਦੁਕਾਨਦਾਰ ਭਰਾ ਵੀ ਇੱਥੋਂ ਆ ਰਹੇ ਆ, ਕਿਉਂਕਿ ਹੋਲਸੇਲਰ ਨਾਲੋਂ ਵੀ ਸਸਤਾ ਕੱਪੜਾ ਇੱਥੇ ਮਿਲਦਾ। ਸੋ ਆ ਜਾਓ, ਵੱਡੇ ਫਾਇਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Banga.